ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ YouTube Wale Farmer ਤੇ ਮੁੜ ਤੋਂ ਸਵਾਗਤ ਹੈ ਤੁਹਾਡੇ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ, ਅੱਜ ਜਾਣੀ ਕਿ 17 ਜੂਨ 2024 ਪੰਜਾਬ ਦੇ ਮੌਸਮ ਦੇ ਕੀ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ। ਸੈਟਲਾਈਟ ਇਮੇਜ ਦੇਖਾਂਗੇ, ਮੌਸਮ ਵਿਭਾਗ ਵੱਲੋਂ ਜਾਰੀ ਹੋਏ ਅਲਰਟ ਦੇਖਾਂਗੇ ਤੇ ਨਾਲ ਦੀ ਨਾਲ ਮੌਨਸੂਨ ਦੀ ਸਥਿਤੀ ਦੇਖਾਂਗੇ, ਕਿੱਥੇ ਮੌਨਸੂਨ ਪਹੁੰਚ ਚੁੱਕਿਆ ਹੈ ਤੇ ਪੰਜਾਬ ਦੇ ਵਿੱਚ ਕਦੋਂ ਐਂਟਰ ਕਰੇਗਾ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖ ਲੈਂਦੇ ਹਾਂ ਜੀ। ਤੇ ਇਮੇਜ ਡਿਸਕਸ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ, ਵੀਡੀਓ ਚੰਗੀ ਲੱਗਦੀ ਹੈ ਲਾਈਕ ਜ਼ਰੂਰ ਕਰਕੇ ਜਾਇਓ। ਸੈਟਲਾਈਟ ਇਮੇਜ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਅਤੇ ਹਰਿਆਣਾ ਦੇ ਵਿੱਚ ਅੱਜ ਕੋਈ ਬੱਦਲੀ ਸਿਸਟਮ ਬਣਿਆ ਦਿਖਾਈ ਨਹੀਂ ਦੇ ਰਿਹਾ, ਜਿਸ ਤੋਂ ਕਿ ਸਾਫ਼ ਪਤਾ ਲੱਗ ਰਿਹਾ ਕਿ ਅੱਜ ਮੌਸਮ ਖੁਸ਼ਕ ਅਤੇ ਸਾਫ਼ ਬਣਿਆ ਰਹੇਗਾ। ਦੁਪਹਿਰ ਦੇ ਵੇਲੇ ਟੈਂਪਰੇਚਰ 44 ਡਿਗਰੀ ਤੱਕ ਜਾਣ ਦੀ ਉਮੀਦ ਹੈ ਜੀ। ਹਵਾ ਜਿਹੜੀ ਹੈ ਉਹ ਪੱਛਮੀ ਦਿਸ਼ਾ ਤੋਂ 10, 15 ਤੇ 20 ਕਿਲੋਮੀਟਰ ਦੀ ਸਪੀਡ ਦੇ ਵਿੱਚ ਚੱਲਦੀਆਂ ਰਹਿਣਗੀਆਂ। ਹੁਣ ਗੱਲ ਕਰ ਲੈਂਦੇ ਹਾਂ ਮੌਸਮ ਵਿਭਾਗ ਵੱਲੋਂ ਜਾਰੀ ਅਲਰਟ ਦੀ, ਕੀ ਅਲਰਟ ਦੇਖਣ ਨੂੰ ਮਿਲ ਰਹੇ ਨੇ। ਮੌਸਮ ਵਿਭਾਗ ਵੱਲੋਂ ਜਾਰੀ ਅਲਰਟ ਜਿਹੜੇ 16 ਤਰੀਕ ਨੂੰ ਬੀਤੀ ਕੱਲ੍ਹ ਹੋਏ ਨੇ, ਉਹਨਾਂ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿ ਮੌਸਮ ਵਿਭਾਗ ਵੱਲੋਂ ਜੋ ਅਲਰਟ ਨੇ ਉਹਨਾਂ ਵਿੱਚ ਮੌਸਮ ਪੰਜਾਬ ਅਤੇ ਹਰਿਆਣਾ ਦਾ ਖੁਸ਼ਕ ਅਤੇ ਸਾਫ਼ ਬਣੇ ਹੋਣ ਦੀ ਅੱਜ ਪੂਰੀ ਪੂਰੀ ਉਮੀਦ ਬਣੀ ਹੋਈ ਹੈ। ਹੀਟ ਵੇਵ ਵਰਗੀਆਂ ਕੰਡੀਸ਼ਨਾਂ ਨੇ, ਰੈੱਡ ਅਲਰਟ ਲਗਭਗ ਜਾਰੀ ਹੋ ਚੁੱਕਿਆ ਹੈ ਜੀ ਹੀਟ ਵੇਵ ਦਾ। ਆਉਂਦੇ 2 ਦਿਨਾਂ ਤੱਕ ਯਾਨੀ ਕਿ 17 ਤੇ 18 ਤਰੀਕ ਨੂੰ ਹੀਟ ਵੇਵ ਦੀ ਕੰਡੀਸ਼ਨਾਂ ਰਹਿਣਗੀਆਂ। ਗਰਮੀ ਤੋਂ ਆਪਣਾ ਆਪਣਾ ਬਚਾਅ ਰੱਖੋ ਜੀ। ਤੇ ਬਾਕੀ ਅਗਰ ਗੱਲ ਕਰ ਲਈਏ ਥੱਲੇ ਮੌਸਮ ਵਿਭਾਗ ਵੱਲੋਂ ਜਾਰੀ ਅਲਰਟ ਦੀ, ਤਾਂ ਜਿਹਦੇ ਵਿੱਚ ਆਈਸੋਲੇਟਡ ਮੌਸਮ ਦੱਸਿਆ ਗਿਆ ਜੀ 17 ਤਰੀਕ ਤੋਂ ਲੈ ਕੇ 22 ਤਰੀਕ ਤੱਕ ਹਲਕੀ ਫੁਲਕੀ ਬੱਦਲਵਾਈ ਤੇ ਕਿਣਮਣ ਕਾਣੀ ਹੋਣ ਦੇ ਚਾਂਸ ਬਣੇ ਹੋਏ ਨੇ। ਪਰ ਅਗਰ ਗੱਲ ਕਰੀਏ 20 ਅਤੇ 19 ਤਰੀਕ ਦੀ, ਤਾਂ ਇਹਦੇ ਵਿੱਚ ਜ਼ਿਆਦਾ ਅਨੁਮਾਨ ਦੱਸਿਆ ਗਿਆ ਹੈ ਮੀਂਹ ਹੋਣ ਦਾ। ਤੇ ਜੋ ਵੀ ਤੁਸੀਂ ਕੰਮਕਾਰ ਕਰਨਾ ਹੈ 20 ਤਰੀਕ ਨੂੰ ਮੱਦੇਨਜ਼ਰ ਰੱਖ ਕੇ ਕਰਿਓ, ਕਿਉਂਕਿ 20 ਤਰੀਕ ਨੂੰ ਬਹੁਤ ਜ਼ਿਆਦਾ ਚਾਂਸ ਬਣੇ ਹੋਏ ਨੇ ਪੰਜਾਬ ਦੇ ਵਿੱਚ ਮੀਂਹ ਪੈਣ ਦੇ। ਬਾਕੀ ਗੱਲ ਕਰ ਲਈਏ ਅਲਰਟ ਦੀ, ਤਾਂ ਅੱਜ ਗੱਲ ਕਰੀਏ 16 ਤਰੀਕ ਤੋਂ ਅੱਜ 17 ਤਰੀਕ ਤੱਕ ਜਿਹੜੇ ਅਲਰਟ ਨੇ ਉਹ ਰੈੱਡ ਨੇ। ਔਰ ਅੱਜ ਤੋਂ ਬਾਅਦ 18 ਤਰੀਕ ਨੂੰ ਔਰੇਂਜ ਅਲਰਟ, ਉਸ ਤੋਂ ਬਾਅਦ ਯੈਲੋ ਅਲਰਟ ਕਨਵਰਟ ਹੁੰਦੇ ਦਿਖਾਈ ਦੇ ਰਹੇ ਨੇ ਕਿ ਹਲਕੀ ਹੌਲੀ ਹੌਲੀ ਗਰਮੀ ਦਾ ਪ੍ਰਕੋਪ ਘਟਦਾ ਹੋਇਆ ਦਿਖਾਈ ਦੇ ਰਹੇ ਨੇ, ਕਿਉਂਕਿ ਹੌਲੀ ਹੌਲੀ ਮੀਂਹ ਪੰਜਾਬ ਦੇ ਵਿੱਚ ਐਂਟਰ ਕਰਦੇ ਦਿਖਾਈ ਦੇ ਰਹੇ ਨੇ ਜੀ। ਬਾਕੀ ਗੱਲ ਕਰ ਲੈਂਦੇ ਆ ਹੁਣ ਮੌਨਸੂਨ ਕਿੱਥੇ ਪਹੁੰਚ ਚੁੱਕਿਆ, ਮੌਨਸੂਨ ਦੀ ਕੰਡੀਸ਼ਨ ਦੇਖ ਲੈਂਦੇ ਆ। ਮੌਸਮ ਵਿਭਾਗ ਵੱਲੋਂ ਜਾਰੀ 16 ਤਰੀਕ ਦੀ ਜਿਹੜੀ ਤਾਜ਼ਾ ਸੈਟਲਾਈਟ ਇਮੇਜ ਹੈ ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਮੌਨਸੂਨ ਜਿਹੜਾ ਹੈ ਉਹ ਸੈਂਟਰਲ ਭਾਰਤ ਤੋਂ ਹੇਠੇ ਹੁਣ ਗੁਜਰਾਤ ਵੱਲ ਪੁੱਜਦਾ ਹੋਇਆ ਦਿਖਾਈ ਦੇ ਰਿਹਾ ਹੈ ਤੇ ਉਸਨੇ ਹੌਲੀ ਹੌਲੀ ਮਹਾਰਾਸ਼ਟਰ ਦਾ ਏਰੀਆ ਕਵਰ ਕਰ ਚੁੱਕਿਆ ਹੈ, ਨਾਲ ਆਂਧਰਾ ਪ੍ਰਦੇਸ਼ ਦੇ ਵਿੱਚ ਵੜਨ ਦੀ ਇਸ ਦੀ ਤਿਆਰੀ ਬਣ ਚੁੱਕੀ ਹੈ। ਅਗਰ ਪੂਰਬ ਵਾਲੀ ਸਾਈਡ ਗੱਲ ਕਰੀਏ ਤਾਂ ਪੂਰਬ ਵੱਲ ਫਿਲਹਾਲ ਇਹ ਅਸਾਮ ਕੋਲ ਰੁਕਿਆ ਹੋਇਆ ਹੈ, ਜੋ ਕਿ ਇੱਕ ਚੰਗੀ ਗੱਲ ਨਹੀਂ ਹੈ। ਵੈਸੇ ਇਹ ਮੌਸਮ ਇੱਥੇ 15 ਜੂਨ ਤੋਂ ਲਗਭਗ ਯੂਪੀ ਦੇ ਵਿੱਚ ਐਂਟਰ ਕਰ ਜਾਂਦਾ ਹੈ ਹੌਲੀ ਹੌਲੀ, ਪਰ ਫਿਲਹਾਲ ਅਜੇ ਅਸਾਮ ਕੋਲੇ ਰੁਕਿਆ ਹੋਇਆ। ਉਸ ਤੋਂ ਬਾਅਦ ਬਿਹਾਰ ਤੇ ਫਿਰ ਯੂਪੀ ਵਿੱਚ ਪਹੁੰਚੇਗਾ। ਲਗਭਗ ਇੱਕ ਸਟੇਟ ਪਿੱਛੇ ਚੱਲ ਰਿਹਾ ਹੈ ਅਗਰ ਪੂਰਬ ਵਾਲੀ ਗੱਲ ਕਰੀਏ, ਪਰ ਅਗਰ ਦੱਖਣ ਵਾਲੀ ਸਾਈਡ ਦੀ ਗੱਲ ਕਰੀਏ ਤਾਂ ਬਹੁਤ ਵਧੀਆ ਸਪੀਡ ਨਾਲ 4 ਚੋਂ 5 ਦਿਨ ਐਡਵਾਂਸ ਚੱਲਦਾ ਹੋਇਆ ਦਿਖਾਈ ਦੇ ਰਿਹਾ ਹੈ, ਜੋ ਕਿ ਇੱਕ ਪੰਜਾਬ ਦੇ ਪੱਖ ਤੋਂ ਚੰਗੀ ਗੱਲ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਮੌਨਸੂਨ ਹੈ ਉਹ ਦੱਖਣ ਵਾਲੀ ਸਾਈਡ ਤੋਂ ਐਂਟਰ ਕਰਦਾ ਹੈ ਤੇ ਜ਼ਿਆਦਾਤਰ ਇਸ ਦੇ ਚੰਗੇ ਪ੍ਰਭਾਵ ਰਹਿਣਗੇ ਅਗਰ 3-4 ਦਿਨ ਪਹਿਲਾਂ ਐਂਟਰ ਕਰੇਗਾ ਜਾਂ 4 ਦਿਨ ਪਹਿਲਾਂ ਐਂਟਰ ਕਰੇਗਾ, ਕਿਉਂਕਿ ਹੁਣ ਝੋਨੇ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ। ਕਿਸਾਨ ਵੀਰਾਂ ਦੇ ਲਈ ਝੋਨੇ ਦੇ ਵਿੱਚ ਵਧੀਆ ਮੀਂਹ ਪੈਣ ਦੀ ਉਮੀਦ ਇਸ ਵਾਰ ਦੱਸੀ ਗਈ ਹੈ। ਲਗਭਗ 120% ਜਾਂ 116% ਦੇ ਕਰੀਬ ਮੌਨਸੂਨ ਵੱਲੋਂ ਇਸ ਵਾਰ ਦੱਸਣ ਉਮੀਦ ਹੈ ਕਿ 100% ਤੋਂ ਲਗਭਗ 5-10% ਇਸ ਵਾਰ ਮੌਨਸੂਨ ਜ਼ਿਆਦਾ ਹੀ ਪਵੇਗਾ, ਜੋ ਕਿ ਇੱਕ ਚੰਗੀ ਗੱਲ ਹੈ ਕਿਸਾਨਾਂ ਦੇ ਲਈ। ਵਧੀਆ ਮੌਨਸੂਨ ਹੋਣ ਦੇ ਨਾਲ ਵਧੀਆ ਝਾੜ ਉਹ ਝੋਨੇ ਦਾ ਲੈ ਸਕਦੇ ਨੇ। ਇਹ ਸੀ ਅੱਜ ਮੌਸਮ ਦੀ ਅਪਡੇਟ, ਮੌਨਸੂਨ ਦੀ ਅਪਡੇਟ ਅਤੇ ਵਾਰਨਿੰਗ ਅਲਰਟ ਜੋ ਮੌਸਮ ਵਿਭਾਗ ਵੱਲੋਂ ਜਾਰੀ ਹੋਏ ਨੇ। ਅਤੇ ਬਾਕੀ ਨਵੀਂ ਵੀਡੀਓ ਅਸੀਂ ਜਲਦ ਲੈ ਕੇ ਆਵਾਂਗੇ। ਕਿ ਤੁਸੀਂ ਕਿਸ ਤਰੀਕੇ ਦੀ ਵੀਡੀਓ ਦੇਖਣਾ ਪਸੰਦ ਕਰੋਗੇ, ਕਮੈਂਟ ਬਾਕਸ ਵਿੱਚ ਮੈਂਸ਼ਨ ਕਰ ਦਿਓ, ਕਿਉਂਕਿ ਅਸੀਂ ਖੇਤੀਬਾੜੀ ਸੰਬੰਧੀ, ਖੇਤੀਬਾੜੀ ਦੇ ਸਹਾਇਕ ਧੰਦਿਆਂ ਸੰਬੰਧੀ ਅਤੇ ਮੌਸਮ ਸੰਬੰਧੀ ਜਾਣਕਾਰੀ ਇਸ ਚੈਨਲ ਦੇ ਉੱਪਰ ਲੈ ਕੇ ਆਉਂਦੇ ਰਹਿੰਦੇ ਹਾਂ। ਬਾਕੀ ਨਵੀਂ ਵੀਡੀਓ ਦੇਖਣ ਦੇ ਲਈ ਚੈਨਲ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਆਹ ਵੀਡੀਓ ਚੰਗੀ ਲੱਗੀ ਹੈ, ਲਾਈਕ ਕਰ ਦਿਓ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਲਿਖਣਾ ਨਾ ਭੁੱਲਣਾ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਦੇ ਨਾਲ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ ਜੀ।